ਮਿੱਤਰੋ, ਪਿੰਡ ਰੋਡੇ ਖੜੇ ਆ ਜੀ, ਤੁਹਾਡੇ ਵਾਸਤੇ ਚਾਰ ਟਰੈਕਟਰ ਵਿਕਾਊ ਲੈ ਕੇ ਆਏ ਆ ਜੀ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਵੀਰੇ।
ਆਪਾਂ ਚਾਰ ਨਗ ਲੈ ਕੇ ਆਏ ਆ।
ਹਾਂਜੀ ਹਾਂਜੀ ਵੀਰੇ, ਫੁੱਲ ਸੋਹਣੇ ਟਰੈਕਟਰ ਨਗੀਨੇ।
ਠੀਕ ਆ, ਸੋਹਣੇ ਟਰੈਕਟਰ ਨਗੀਨੇ ਤੇ ਸਸਤੇ ਜਿਹੇ ਰੇਟਾਂ ਵਾਲੀ ਆ।
ਹਾਂਜੀ ਹਾਂਜੀ ਵੀਰੇ।
ਤੇ ਸਭ ਤੋਂ ਪਹਿਲਾਂ ਸੋਨਾਲੀਕਾ DI 750 tractor, ਇਹ ਮਾਡਲ ਕਿਹੜਾ?
2017।
2017 ਮਾਡਲ, ਨੰਬਰ ਪੰਜਾਬ।
50 ਪੰਜਾਬ ਵੀਰੇ, ਕੋਈ ਬਾਹਰਲਾ ਨੰਬਰ ਨਾ ਹੋਊਗਾ, ਆਪਣੇ ਕੋਲੇ ਪੰਜਾਬ ਨੰਬਰ ਹੋਣਗੇ।
ਠੀਕ ਆ, ਪੰਜਾਬ ਨੰਬਰ ਆ।
ਸੋਹਣੇ ਟਰੈਕਟਰ ਹੋਣਗੇ, ਨਗੀਨੇ ਟਰੈਕਟਰ ਯਾਰ, ਕਿਤੇ ਕਲਮ ਵਗੈਰਾ ਨਹੀਂ ਲੱਗੀ, ਫੁੱਲ ਸੋਹਣਾ ਟਰੈਕਟਰ।
ਠੀਕ ਆ, ਵੀ ਸਾਰਾ ਰੰਗ ਪੇਂਟ ਦਾ ਰੀਜਨਲ ਆ।
ਹਾਂ, ਰੀਜਨਲ ਰੀਜਨਲ ਵੀਰੇ, ਕਿਤੇ ਕਲਮ ਨਹੀਂ ਲੱਗੀ।
ਠੀਕ ਆ ਬਾਈ, ਤੇ ਟਾਇਰ ਬਾਈ ਇਹਦੇ
ਹਾਂਜੀ ਹਾਂਜੀ। ਟਾਇਰ ਮੰਨ ਲਓ ਵੀ ਕੰਪਨੀ ਦੇ ਹੋਣਗੇ 85 90 ਪੈਸੇ।
ਨਾਲ ਦੇ ਆ।
ਹਾਂਜੀ ਹਾਂਜੀ।
ਤੇ ਟਰੈਕਟਰ ਚੱਲਿਆ ਕੱਲੀ ਵਾਹੀ ਤੇ ਆ, ਨਹੀਂ ਤਾਂ ਨਾ ਟਰਾਲ ਕੰਪਨੀ ਰਿਕਾਰਡ ਨਾਲ ਹੀ।
ਵਾਹੀ ਤੇ ਵਾਹੀ ਤੇ ਵੀਰੇ, ਸਾਰਾ 12 1300 ਘੰਟਾ ਚੱਲਿਆ ਵਾ ਟਰੈਕਟਰ। ਹਾਂਜੀ ਹਾਂਜੀ ਹਾਂਜੀ, ਕੰਪਨੀ ਰਿਕਾਰਡ ਨਾਲ ਚੈੱਕ ਕਰ ਲੈ।
ਠੀਕ ਆ, ਅਗਲਾ ਭਲਾ ਚੈੱਕ ਕਰਾ ਲੇ ਕੰਪਨੀ ਚੋਂ।
ਹਾਂਜੀ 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 ਵੀਰੇ।
ਠੀਕ ਆ, ਰੰਗ ਪੇਂਟ ਦਾ ਵੀ ਰੀਜਨਲ ਆ। ਤੇ ਮੇਨ ਗੱਲ ਇੰਜਨ ਗੇਅਰ ਦਾ ਕਿਵੇਂ ਆ?
ਇੰਜਣ ਗੇਅਰ ਦਾ ਪੂਰਾ ਫੁੱਲ ਵਧੀਆ ਵੀਰੇ।
ਪੂਰਾ ਚੰਗਾ।
ਹਾਂਜੀ ਹਾਂਜੀ। ਆ ਰਿਮਾਂ ਰੁਮਾਂ ਤੇ ਉਵੇਂ ਹਜੇ ਤੱਕ ਹੀ ਏਜੰਸੀ ਦੇ ਉਦਾਂ ਹੀ ਆ, ਸਟਿੱਕਰ ਵਗੈਰਾ ਉਦਾਂ ਹੀ ਏਜੰਸੀ ਦੇ ਸਟਿੱਕਰ ਵਗੈਰਾ ਸਾਰਾ ਕੁਝ।
ਠੀਕ ਆ,
ਹਾਂਜੀ ਹਾਂਜੀ। ਜੇ ਭਲਾਂ ਦੀ ਕਿਤੇ ਜੰਗਾਲ ਨਹੀਂ ਲੱਗਾ, ਫੁੱਲ ਸੋਹਣਾ ਟਰੈਕਟਰ ਹੈ ਵੀਰੇ।
ਕੰਪਨੀ ਰਿਕਾਰਡ ਨਾਲ 12 1300 ਘੰਟਾ ਚੱਲਿਆ ਵਿਆ ਤੇ ਵਾਹੀ ਤੇ ਚੱਲਿਆ, ਨਹੀਂ ਤਾਂ ਟਰਾਲੇ ਤੇ ਚੱਲ ਕੇ ਨਾ ਮਗਰੋਂ ਖੜਕਣ ਜੇ ਲੱਗ ਪੈਂਦੇ ਬਾਈ।
ਹਾਂਜੀ ਹਾਂਜੀ ਹਾਂਜੀ। ਵਾਹੀ ਤੇ ਵਾਹੀ ਤੇ। ਨਹੀਂ ਨਹੀਂ ਨਹੀਂ, ਗਾਰੰਟੀ ਹੈ ਵੀਰੇ ਟਰਾਲੇ ਟਰੂਲੇ ਵਾਲੇ ਦੀ।
ਠੀਕ ਆ, ਇੰਜਨ ਗੇਅਰ ਦਾ ਵਾਹ ਕੇ ਸੌਦਾ ਲਾ ਸਕਦੇ ਆ।
ਹਾਂਜੀ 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 ਹਾਂਜੀ।
ਤੇ ਸਮਾਨ ਪੂਰਾ।
ਸਾਰਾ ਬਿਲਕੁਲ ਓਕੇ ਵੀਰੇ।
ਤੇ ਕੀ ਰੇਟ ਹੈ ਇਹਦਾ?
ਇਹ ਮਾਡਲ 17, ਰੇਟ ਦੀ ਗੱਲ ਕਰੀਏ 4,45,000 ਰੁਪਏ।
ਠੀਕ ਆ, ਹਾਂ ਨਾ, ਅਗਲਾ ਲੈ ਜੇ ਵਾਹ ਕੇ,
ਹਾਂਜੀ, ਵਾਹ ਕੇ ਚੈੱਕ ਕਰਕੇ ਲੈ ਜੇ, 4,20,000 ਦਾ ਟਰੈਕਟਰ ਦੇ ਦਾਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ।
ਸ਼ੇਅਰ ਕਰਕੇ ਸਕਰੀਨਸ਼ਾਟ ਨਾਲ ਲੈ ਕੇ ਆ ਗਿਆ।
ਹਾਂਜੀ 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 ਹਾਂਜੀ।
ਠੀਕ ਆ, ਨੰਬਰ ਪੰਜਾਬ, ਕਾਗਜ਼ ਪੱਤਰ ਪੂਰੇ।
50 50 ਬਿਲਕੁਲ ਓਕੇ ਵੀਰੇ, ਫਸਟ ਓਨਰ ਲੋਨ ਵੀ ਹੋ ਜੂ।
ਤੇ ਲੋਨ ਹੋ ਜੂ ਇਹ ਤੇ ਕਰਾ ਦਿਓਗੇ ਤੁਸੀਂ?
ਹਾਂਜੀ ਹਾਂਜੀ, ਕਰਾ ਦਾਂ।
ਠੀਕ ਆ, ਅੱਗੇ ਆ ਗਿਆ ਫਾਰਮ 60 EPI, ਇਹ ਮਾਡਲ ਕਿਹੜਾ?
EPI। ਇਹ 2013।
2013, ਨੰਬਰ ਇਹ ਵੀ ਮੋਹਾਲੀ ਦਾ, PB 65।
50 Punjab ਵੀਰੇ, ਪੰਜਾਬ ਸਰਕਾਰੀ ਨੰਬਰ ਪਲੇਟਾਂ।
ਠੀਕ ਆ,
ਟਰੈਕਟਰ ਨਵਾਂ ਦੇਖ ਬਾਈ, ਨਵਾਂ ਨਵਾਂ ਸ਼ੋਰੂਮ ਕੰਡੀਸ਼ਨ, ਹਜੇ ਤੱਕ ਚਾਬੀ ਵਗੈਰਾ ਉਹ ਵੀ ਲੱਗੀ ਨਹੀਂ ਵੀਰੇ ਕਿਤੇ ਵੀ।
ਹਾਂ, ਨਵਾਂ ਸ਼ੋਰੂਮ ਕੰਡੀਸ਼ਨ ਪਿਆ, ਨਟਾਂ ਨੂੰ ਲੱਗੀ ਨਹੀਂ। ਠੀਕ ਆ, ਹੈ ਸਾਰਾ ਰੀਜਨਲ ਹੀ ਇਹ ਵੀ।
ਰੀਜਨਲ ਰੀਜਨਲ ਵੀਰੇ।
ਤੇ ਟਾਇਰ ਇਹਦੇ ਬਈ
ਟਾਇਰ BKT ਦੇ ਆ ਚਾਰੇ, ਮੰਨ ਲਓ ਹੋਣਗੇ ਵੀਰੇ 85 90 ਪੈਸੇ।
85 ਤੋਂ 90% ਚਾਰੇ ਟਾਇਰ ਆ, ਜਾ ਕੇ ਜੋੜਨਾ ਹੀ ਆ ਅਗਲੇ ਨੇ ਵੀ, ਕੰਮ ਕਰਨ ਦੀ ਭੋਰਾ ਨਹੀਂ ਲੋੜ।
ਹਾਂਜੀ ਹਾਂਜੀ। ਜੋੜਨਾ ਹੀ ਹੈ, ਜੋੜਨਾ ਹੀ ਯਾਰ, ਇਹਦੇ ਵਰਗੀ ਤਾਂ ਸਰਦਾਰੀ ਨਹੀਂ। ਪਾਵਰ ਸਟੀਅਰਿੰਗ ਆ ਗਿਆ, ਤੇਲ ਬ੍ਰੇਕਾਂ ਆ ਗਈਆਂ ਤੇ
ਠੀਕ ਆ, ਪਾਵਰ ਸਟੀਅਰਿੰਗ, ਤੇਲ, ਬ੍ਰੇਕ, ਸਮਾਨ ਇਹਦੇ ਟਰੈਕਟਰ ਨਾਲ ਵੀ ਪੂਰਾ ਹੀ ਆ।
ਸਾਰਾ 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 ਵੀਰੇ ਓਕੇ।
ਠੀਕ ਆ, ਪੂਰਾ ਸਮਾਨ ਮਿਲੂਗਾ।
ਹਾਂਜੀ, ਡੰਡਾ ਫੱਟੀ ਗੁੱਲਾ ਸਾਰਾ ਸਮਾਨ ਉਦਾਂ ਹੀ ਆ, ਦੇਖ ਲਓ ਰੀਜਨਲ।
ਇੰਜਨ ਗੇਅਰ ਦਾ ਪੂਰਾ ਚੰਗਾ ਨਾ, ਵਾਹ ਕੇ ਅਗਲਾ ਫੇਰ ਸੌਦਾ ਲਾ ਲੇ ਬਾਈ।
ਹਾਂਜੀ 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 ਵੀਰੇ।
ਪਾਵਰ ਸਟੀਅਰਿੰਗ ਆ। ਤੇ ਡਿਮਾਂਡ ਇਹਦੀ ਕੀ ਆ?
ਹਾਂਜੀ। ਡਿਮਾਂਡ ਦੀ ਗੱਲ ਕਰੀਏ ਵੀਰੇ, ਆਪਾਂ ਮੰਗਦੇ ਆਂ ਦਾ 3,85,000 ਰੁਪਇਆ।
ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ
ਦੇ ਦਾਂਗੇ ਆਪਾਂ ਯਾਰ 3,65,000 ਜਿਹੜਾ ਵੀਡੀਓ ਸ਼ੇਅਰ ਕਰਕੇ।
ਲੈ ਜੇ ਅਗਲਾ ਵਾਹ ਕੇ,
ਮੈਂ ਕਹਿੰਦਾ ਅੱਖਾਂ ਮੀਚ ਲਈ ਯਾਰ, ਭੋਰਾ ਵੀ ਨਹੀਂ ਬਾਈ, ਤੇਲ ਖਰਚੇ ਨੂੰ ਅੱਖਾਂ ਮੀਚ ਲੂ ਅਗਲਾ।
ਕੋਈ ਕਮੀ ਪੇਸ਼ੀ ਤਾਂ ਨਹੀਂ? ਠੀਕ ਆ ਬਾਈ, ਹਾਂ ਬਹੁਤ ਘੱਟ ਆ ਫਾਰਮ ਦਾ।
ਹਾਂ, ਬਹੁਤ ਜ਼ਿਆਦਾ ਯਾਰ।
ਠੀਕ ਆ, ਅੱਗੇ ਆ ਗਿਆ ਅਰਜਨ 605, DI model ਕਿਹੜਾ ਇਹ?
605। ਮਾਡਲ 2010।
2010 ਮਾਡਲ ਆ, ਸਾਈਡ ਗੇਅਰ ਆ, ਨੰਬਰ 50 ਵਾ।
ਹਾਂਜੀ, ਸਾਈਡ ਗੇਅਰ, ਤੇਲ ਬ੍ਰੇਕ, ਪੰਜਾਬ ਨੰਬਰ, ਫਸਟ owner, chip ਵਾਲੀ ਕਾਪੀ ਟਰੈਕਟਰ ਦੀ।
ਠੀਕ ਆ, ਗੁਣਾ ਨਾਲ ਹੀ ਭਰਿਆ।
ਹਾਂਜੀ, ਫੁੱਲ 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 ਵੀਰੇ।
ਤੇ ਟਾਇਰ ਇਹਦੇ ਬਾਈ?
ਟਾਇਰ ਮੰਨ ਲਓ 85 90 ਪੈਸੇ ਜੇ ਕਿਤੇ ਗੁੱਡੀਅਰ ਦੇ ਰੀਜਨਲ।
ਠੀਕ ਆ, ਰੰਗ ਪੇੜ ਦਾ ਸਾਰਾ A to Z, ਕਿਤੇ ਵੀ ਨਹੀਂ ਕਲਮ ਲੱਗੀ ਬਾਈ।
ਹਾਂਜੀ ਹਾਂਜੀ, ਇਹ ਤਾਂ ਜੀ ਕਿਤੇ ਵੀ ਨਹੀਂ ਵੀਰੇ।
ਠੀਕ ਆ, ਅਗਲਾ ਇਹ ਵੀ ਵਾਹ ਕੇ ਸੌਦਾ ਲਾ ਲੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਘਰੇ ਰੱਖਿਆ ਨਹੀਂ ਆਪਣੇ ਟਰੈਕਟਰ ਉਵੇਂ ਹੀ ਲਿਬੜਾ ਦੇਖ ਲਓ।
ਇਹ ਵੀ ਕੱਲੀ ਵਾਹੀ ਤੇ ਹੀ ਆ ਨਾ ਚੱਲਿਆ, ਟਰਾਲੇ ਤੇ ਤਾਂ ਨਹੀਂ ਬਈ ਚੱਲਿਆ?
ਹਾਂਜੀ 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 ਬਾਈ, ਨਹੀਂ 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 ਨਹੀਂ, ਭੋਰਾ ਵੀ ਆਵਾਜ਼ ਕੋਈ ਕੁਛ ਵੀ ਨਹੀਂ, ਪੂਰਾ ਸਰਕਾਰੀ ਨੰਬਰ।
ਠੀਕ ਆ, ਸਮਾਨ ਟਰੈਕਟਰ ਨਾਲ ਇਹਦੇ ਨਾਲ ਵੀ ਪੂਰਾ ਮਿਲੂਗਾ ਤੇ ਇੰਜਣ ਗੇਅਰ ਦਾ ਅਗਲਾ ਵਾਹ ਕੇ ਫੇਰ ਸੌਦਾ ਲਾ ਸਕਦਾ।
ਹਾਂਜੀ ਹਾਂਜੀ ਵੀਰੇ।
ਠੀਕ ਆ, ਤੇ ਇਹਦੀ ਕੀ ਡਿਮਾਂਡ ਰੱਖੀ ਆ?
ਇਹਦੀ ਡਿਮਾਂਡ 3,65,000।
3,65,000 ਰੁਪਇਆ ਡਿਮਾਂਡ ਆ।
ਹਾਂਜੀ।
ਤੇ ਜਿਹੜਾ ਵੀਡੀਓ ਬਾਈ ਸ਼ੇਅਰ ਕਰਕੇ ਆਉਂਦਾ?
3,40,000।
ਠੀਕ ਆ, ਵੀ ਖੁੱਲੇ ਮਾਣ ਤਾਂ ਨਹੀਂ ਹੋਣਗੇ।
ਖੁੱਲੇ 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 ਵੀਰੇ, ਇੰਨੇ ਰੇਟ ਤੇ ਕੋਈ ਦੇ ਜੇ ਤਾਂ ਫਿਰ ਦੱਸੀ ਅਨਮੋਲ ਆਪਣੇ।
ਠੀਕ ਆ ਬਾਈ।
ਹਾਂਜੀ ਵੀਰੇ।
ਠੀਕ ਆ, ਅੱਗੇ ਆ ਗਿਆ ਝੋਟਾ ਹਾਲੈਂਡ 3630 4x4, ਇਹ ਮਾਡਲ ਕਿਹੜਾ?
ਹਾਂਜੀ, 4x4। ਇਹ ਮਾਡਲ 21।
21 ਮਾਡਲ, ਟੌਪ ਵਾਲਾ ਮਾਡਲ ਆ, Super plus 21 ਮਾਡਲ, ਨੰਬਰ 50 ਵਾ, 4 ਵੀਲ ਆ।
ਇਹਦਾ ਵੀਰੇ top model. ਸੋ ਪੰਜਾਬ, 4 ਵੀਲ, ਚਾਰੇ ਟਾਇਰ ਨਵੇਂ, 800 ਘੰਟਾ ਚੱਲਿਆ, ਫਸਟ ਓਨਰ, ਕੰਪਨੀ ਰਿਕਾਰਡ ਨਾਲ।
ਠੀਕ ਆ, ਕੰਪਨੀ ਰਿਕਾਰਡ ਨਾਲ ਹੀ। ਠੀਕ ਆ, 800 ਘੰਟੇ ਦਾ ਕਿੰਨਾ ਕੁ ਹੁੰਦਾ?
800 ਕਿੰਨਾ ਕਾ ਨਵਾਂ ਟਰੈਕਟਰ ਹੈ ਵੀਰੇ, ਨਵੇਂ ਟਾਇਰਾਂ ਨੂੰ ਪਏ ਆ।
ਆ ਸ਼ੋਰੂਮ ਦੀ ਛਤਰੀ ਛਤਰੀ ਆਈ ਮਿਲੂਗੀ।
ਸੋ ਆਏ ਆਏ ਏਦਾਂ ਹੀ ਫਸਟ ਓਨਰ ਆ, ਨਗਦ ਕੈਸ਼ ਹੈ, ਕੋਈ ਲੋਨ ਨਹੀਂਗਾ।
ਠੀਕ ਆ, ਕੈਸ਼ ਆ ਵੀ ਲੋਨ ਵਾਲਾ ਨਹੀਂਗਾ, ਜੇ ਲੋਨ ਕਰਾਉਣਾ ਤਾਂ ਹੋ ਜਾਊਗਾ।
ਹਾਂਜੀ ਹਾਂਜੀ, ਨਾ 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 ਨਾ, ਹੋ ਜੂ ਹੋ ਜੂ ਹੋ ਜੂ, ਵੱਧ ਹੋ ਜੂ, ਜਿੰਨੇ ਦਾ ਟਰੈਕਟਰ ਓਨੇ ਦਾ ਲੋਨ ਹੋ ਜੂ, ਜਿੰਨੇ ਦਾ ਆਪਾਂ ਦੇਵਾਂ।
ਆਧਾਰ ਕਾਰਡ ਲਿਆਓ ਤੇ ਟਰੈਕਟਰ ਲਿਆਓ ਹਨਾ।
ਸਾਰਾ ਕੁਛ ਸਾਰਾ ਕੁਛ।
ਠੀਕ ਆ, ਇੰਜਨ ਗੇਅਰ ਦਾ ਬਸ ਗਾਰੰਟੀ ਆ ਪੂਰੀ ਤੇ ਕੰਪਨੀ ਚੋਂ ਅਗਲਾ ਚੈੱਕ ਕਰਾ ਲੇ।
ਹਾਂਜੀ, ਪੂਰਾ ਫੁੱਲ ਵਧੀਆ ਵੀਰੇ, ਨਵਾਂ ਟਰੈਕਟਰ। ਹਾਂਜੀ ਹਾਂਜੀ ਹਾਂਜੀ
ਠੀਕ ਆ, ਕੋਈ ਕਮੀ ਪੇਸ਼ੀ ਨੀ ਗੀ ਤੇ ਵਾਹ ਕੇ ਸੌਦਾ ਲਾ ਸਕਦੇ ਹੋ। ਪੰਜਾਬ ਨੰਬਰ ਆ। ਇਹ ਟਰੈਕਟਰ ਤੇ ਦਾ ਫੁੱਲ ਲੋਨ ਹੀ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, ਫੁੱਲ ਲੋਨ।
ਬਸ ਆਧਾਰ ਕਾਰਡ ਲਿਆਓ ਤੇ ਟਰੈਕਟਰ ਲਿਆਓ ਹਨਾ।
ਹਾਂਜੀ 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 ਹਾਂਜੀ।
ਠੀਕ ਆ, ਵੈਸੇ ਰੇਟ ਕੀ ਰੱਖਿਆ ਇਹਦਾ?
ਰੇਟ ਇਹਦਾ 745 ਦੂਜਿਆਂ ਵਾਲਾ ਹੀ ਆ, ਫੋਰ ਵੀਲ ਦਾ ਨਹੀਂ, ਇਹਦਾ ਸਿੰਪਲ ਦਾ ਹੈ।
ਸੈਂਪਲ ਦਾ ਰੇਟ ਆ 7,45,000 ਦਾ ਦੇਣਾ ਕਿ ਮਾੜਾ ਮੋਟਾ ਕਰੋਗੇ?
ਸਿੰਪਲ ਦਾ ਰੇਟ ਹੈ, ਫੋਰ ਵੀਲ ਦਾ। ਮੰਗ ਮੰਗ ਹੋ ਜੂ ਮਾਨਤਾਨ, ਖੁੱਲਾ ਹੀ ਕਰ ਦਾਂਗੇ ਮਾਨਤਾਨ।
ਖੁੱਲਾ ਕੇ
ਤੂੰ ਦੱਸ ਜਿੰਨੇ ਦਾ ਕਹੇਗਾ ਆਪਾਂ ਓਨੇ ਦਾ ਹੀ ਦੇ ਦਾਂਗੇ।
20 ਦਾ ਦੇ ਦਈਏ ਹੈ?
ਦੇ ਦੇ, ਇਹਦਾ ਦੇ ਦਾਂਗੇ।
7,20,000 ਦਾ ਟਰੈਕਟਰ ਤੁਸੀਂ ਲਿਜਾ ਸਕਦੇ ਹੋ, ਫੁੱਲ ਲੋਨ ਹੋ ਜਾਊਗਾ।
ਫੋਰ ਵੀਲ ਸਿੰਪਲ ਨਹੀਂ ਦਿੰਦਾ, ਟੂ ਵੀਲ ਨਹੀਂ ਦਿੰਦਾ ਕੋਈ, ਫੋਰ ਵੀਲ ਦੇਣਾ ਆਪਾਂ।
ਹਾਂ, 4 ਵੀਲ ਦੇਣਾ। ਠੀਕ ਆ, ਤੇ ਇਹ ਆਪਾਂ ਸਾਰੇ ਟਰੈਕਟਰ ਜਿਹੜਾ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਊਗਾ।
ਹਾਂਜੀ, ਇਹ ਵੀ ਉਹਦੇ ਲਈ ਆ ਜਿਹੜਾ ਵੀਡੀਓ ਸ਼ੇਅਰ ਕਰਕੇ ਆਓ। ਹਾਂ, ਵੱਧ ਤੋਂ ਵੱਧ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਇਹ ਸਾਰੇ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਬਿਲਕੁਲ ਨਾਲ।
ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ। ਠੀਕ ਆ, ਤੇ ਨੰਬਰ ਬੋਲੇ।
ਹਾਂ, 99147 55467, 95011 39014।
ਠੀਕ ਆ। ਠੀਕ ਆ ਬਾਈ। ਠੀਕ ਆ। ਠੀਕ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂਜੀ।
ਸਾਰਿਆਂ ਦਾ ਧੰਨਵਾਦ।